ਪਹਿਲੀ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ, ਉਪਰੰਤ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਅਤੇ ਭਾਈ ਮਰਦਾਨਾ ਜੀ ਦੀਵਾਨ ਹਾਲ ਦੇ ਵਿੱਚ ਹਜ਼ੂਰੀ ਰਾਗੀ ਸਿੰਘਾਂ ਦੇ ਵੱਲੋਂ ਇਲਾਹੀ ਬਾਣੀ ਦਾ ਰਸ ਭਿੰਨਾ ਕੀਰਤਨ, ਕਥਾਵਾਚਕਾਂ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਤੇ ਬੜੇ ਹੀ ਸੁਚੱਜੇ ਤਰੀਕੇ ਨਾਲ ਗੁਰੂ ਜਾਂ ਸੰਗਤਾਂ ਨੂੰ ਸੁਣਾ ਕੇ ਨਿਹਾਲ ਕੀਤਾ ਗਿਆ। ਸਮਾਗਮ ਦੇ ਵਿੱਚ ਸਿੱਖ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੇ ਪਹੁੰਚ ਕੇ ਆਪਣੀ ਉੱਥੇ ਹਾਜ਼ਰੀ ਭਰੀ। ਉੱਥੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਸਮਾਗਮ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਰਵਾਇਆ ਗਿਆ ਸੀ। ਕਰਤਾਰਪੁਰ ਸਾਹਿਬ ਜੀ ਦੀ ਯਾਤਰਾ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਡਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਦੋਵਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਪਾਸਪੋਰਟ ਨੂੰ ਹਟਾ ਕੇ ਆਧਾਰ ਕਾਰਡ ਤੇ ਯਾਤਰਾ ਕਰਨ ਦੀ ਮਨਜ਼ੂਰੀ ਕੇਂਦਰ ਸਰਕਾਰ ਤੇ ਪਾਕਿਸਤਾਨ ਦੀ ਸਰਕਾਰ ਨੂੰ ਐਸਜੀਪੀਸੀ ਨੂੰ ਵੀ ਆਪਣੇ ਤੌਰ ਤੇ ਦੋਵਾਂ ਸਰਕਾਰਾਂ ਦੇ ਨਾਲ ਰਾਬਤਾ ਕਰਕੇ ਇਹ ਮੰਗ ਨੂੰ ਜ਼ੋਰ ਸ਼ੋਰ ਦੇ ਨਾਲ ਅੱਗੇ ਰੱਖਿਆ ਜਾਵੇ, ਤਾਂ ਕਿ ਜਿਹੜੀ ਸੰਗਤ ਦਰਸ਼ਨਾਂ ਕਰਨ ਆਉਂਦੀ ਆ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਹਰਜਿੰਦਰ ਸਿੰਘ ਧਾਮੀ ਦਾ ਕੀ ਕੁਝ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਗੁਰਪੁਰਬ ਸਮੁੱਚੀਆਂ ਸੰਗਤਾਂ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਮਨਾ ਰਹੇ ਆ। ਇਹ ਅਸਥਾਨ ਡੇਰਾ ਬਾਬਾ ਨਾਨਕ, ਇਸ ਅਸਥਾਨ ਤੇ ਵੀ ਅੰਮ੍ਰਿਤ ਵੇਲੇ ਤੋਂ 3 ਦਿਨ ਤੋਂ ਲਗਾਤਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੇ ਅਖੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਰੀ ਦਿਹਾੜੀ ਕੀਰਤਨ ਤੇ ਉਸ ਤੋਂ ਬਾਅਦ ਢਾਡੀ ਹੋਰ ਸਾਡੇ ਪ੍ਰਚਾਰਕ ਇਸ ਅੱਜ ਦੇ ਗੁਰਪੁਰਬ ਦੇ ਵਿੱਚ ਆਪਣਾ ਯੋਗਦਾਨ ਸਾਰਿਆਂ ਨੇ ਪਾਇਆ। ਸੋ ਆਹ ਜਿਹੜਾ ਸਥਾਨ ਜਿੱਥੇ ਆਪਾਂ ਖੜੇ ਆ, ਇਹ ਸਤਿਗੁਰਾਂ ਦੀ ਇੱਥੋਂ 4 ਕੋਹ ਤੇ ਪਵਿੱਤਰ ਉਹ ਸਥਾਨ ਆ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਸਤਿਗੁਰਾਂ ਨੇ ਲਗਭਗ 19 ਸਾਲ ਦਾ ਸਮਾਂ ਉੱਥੇ ਦਸਾਂ ਨੌਹਾਂ ਦੀ ਕਿਰਤ ਕਰਕੇ ਧਰਮਸ਼ਾਲਾ ਦੇ ਰੂਪ ਵਿੱਚ ਜਿੱਥੇ ਅੰਮ੍ਰਿਤ ਵੇਲੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਜਿੰਨੀ ਸੰਗਤ ਆਉਂਦੀ ਸੀ ਕੀਰਤਨ ਤੇ ਕਥਾ ਦੇ ਰੂਪ ਵਿੱਚ ਸਤਿਗੁਰੂ ਜੀ ਨੇ ਬਤੀਤ ਕੀਤਾ। ਤੇ ਇਹ ਅਸਥਾਨ ਪਾਕਿਸਤਾਨ ਦੇ ਵਿੱਚ ਸਥਿਤ ਆ। ਸਰਕਾਰਾਂ ਦਾ ਧੰਨਵਾਦ ਵੀ ਆ ਕਿ ਆ ਕੋਰੀਡੋਰ ਬਣਾ ਦਿੱਤਾ, ਸੰਗਤਾਂ ਜਾਂਦੀਆਂ ਵੀ ਆ, ਦਰਸ਼ਨ ਵੀ ਕਰਦੀਆਂ, ਪਰ ਇਹਦੇ ਜਿਹੜੇ ਜਾਣ ਦੇ ਉਹ ਰੱਖਾ ਵਿਧੀ ਵਿਧਾਨ ਉਹ ਬਹੁਤ ਔਖਾ।
ਉਹ ਔਖਾ ਇਸ ਕਰਕੇ ਆ ਕਿ ਜਿਹੜੀ ਗੁਰੂ ਕੀ ਸੰਗਤ ਗਰੀਬੜੀ, ਗਰੀਬੜੀ ਕਹਿਣ ਦਾ ਭਾਵ ਜਿਨ੍ਹਾਂ ਦੇ ਹਾਲਾਤ ਨਹੀਂ ਇਜਾਜ਼ਤ ਦਿੰਦੇ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ। ਉਹ ਫਿਰ ਵਿਚਾਰੇ ਪਹਿਲਾਂ ਤਾਂ ਪਾਸਪੋਰਟ ਦੇਖਦੇ, ਉਦੋਂ ਬਾਅਦ ਫਿਰ ਇਹ ਵੀਜ਼ਾ ਲੈਣ ਦਾ, ਵੀਜ਼ਾ ਨਹੀਂ ਗਾ, ਇਹਨੂੰ ਅਲਾਉ ਕਰਾਉਣਾ ਪੈਂਦਾ ਸੁਵਿਧਾ ਸੈਂਟਰ ਚੋਂ, 3-4 ਦਿਨ, ਹਫ਼ਤਾ ਉਹਨੂੰ ਲੱਗ ਜਾਂਦਾ। ਤੇ ਜਿਹਦੇ ਨਾਲ ਸੰਗਤਾਂ ਜਿਹੜੀਆਂ ਆ, ਉਹ ਸੰਗਤਾਂ ਦਰਸ਼ਨ ਦੀਦਾਰਿਆਂ ਤੋਂ ਵਾਂਝੀਆਂ ਰਹਿ ਜਾਂਦੀਆਂ। ਸੋ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਐਡਾ ਕਾਰਜ ਕੀਤਾ, ਇਹ ਕੋਰੀਡੋਰ ਬਣਾਇਆ, ਤੇ ਇਹਦੀਆਂ ਜਿਹੜੀਆਂ ਜਾਣ ਦੀਆਂ ਉਹ ਲਿਮੀਟੇਸ਼ਨ ਜਿਹੜੀਆਂ ਆ, ਉਹ ਸੁਖਾਲੀਆਂ ਕਰੋ। ਉਹ ਸੁਖਾਲੀਆਂ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਇੱਕ ਸੁਝਾਅ ਦਿੱਤਾ ਸੀ ਕਿ ਆਧਾਰ ਕਾਰਡ ਮੂਲ ਤੌਰ ਦੇ ਉੱਤੇ ਹਰ ਇੱਕ ਦੀ ਪਹਿਚਾਣ ਆ ਭਾਰਤ ਵਰਸ਼ ਦੇ ਵਿੱਚ। ਤੇ ਉਧਰ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ $20 ਜਿਹੜੇ ਆ, ਉਹ ਫੀਸ ਖਤਮ ਕਰੋ। ਸੋ ਮੈਂ ਸਮਝਦਾ ਜੇ ਇਹ ਸ਼ਰਤ ਖਤਮ ਹੋ ਜਾਏ ਪਾਸਪੋਰਟ ਦੀ ਤੇ ਵਿਧਾਨ ਇਹ ਬਣ ਜਾਏ ਕਿ ਇੱਥੇ ਕੋਰੀਡੋਰ ਦੇ ਵਿੱਚ ਹੀ ਇੱਕ ਇਹ ਆਪਣਾ ਜਿਵੇਂ ਇਮੀਗ੍ਰੇਸ਼ਨ ਦਾ ਰੂਪ ਹੁੰਦਾ, ਉਹ ਆਧਾਰ ਕਾਰਡ ਨੂੰ ਆਧਾਰ ਮੰਨ ਕੇ ਜਾਂ ਕੋਈ ਹੋਰ ਨਾਲ ਆਈਡੀ ਰੱਖਣੀ ਹੈ ਪਾਸਪੋਰਟ ਤੋਂ ਛੁੱਟ, ਉਹ ਇੱਥੇ ਰੱਖ ਲੈਣ, ਤਾਂ ਕਿ ਸੰਗਤਾਂ ਜਿਹੜਾ ਅੱਜ ਆਪਾਂ ਇਹ ਜੋਤੀ ਜੋਤ ਗੁਰਪੁਰਬ ਮਨਾ ਰਹੇ ਹਾਂ, ਇਹ ਸੰਗਤਾਂ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਵੀ ਜਾ ਕੇ ਮਨਾਉਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਰਦਾਸ ਦੇ ਰੂਪ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਛਤਰ ਛਾਇਆ ਹੈ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਅਰਦਾਸ ਵੀ ਕੀਤੀ ਆ, ਕਿਉਂਕਿ ਇੱਥੇ ਜਾਣ ਲਈ ਗਾਹਾਂ ਫਿਰ ਉਹ ਇੱਕ ਪ੍ਰੋਸੈਸ ਆ, ਪਰ ਇੱਥੋਂ ਖੜ੍ਹ ਕੇ ਸਾਰੀ ਸੰਗਤ ਨੇ ਅਰਦਾਸ ਕੀਤੀ ਆ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਤਾਂ ਕਿ ਜਿੱਥੇ ਇਹ ਲੋਕ ਆਪਾਂ ਰੋਜ਼ ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਵੀ ਜਿੰਨੀ ਵਾਰੀ ਅਰਦਾਸ ਕਰਦੇ ਹਾਂ, ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ, ਸਤਿਗੁਰੂ ਜੀ, ਜਿਨ੍ਹਾਂ ਗੁਰਧਾਮਾਂ ਤੋਂ, ਪਵਿੱਤਰ ਅਸਥਾਨਾਂ ਤੋਂ ਪੰਥ ਨੂੰ ਵਿਛੋੜਿਆ ਤੇ ਉਹਨਾਂ ਦੇ ਦਰਸ਼ਨ ਕਰ। ਤੇ ਇਹ ਕਿਉਂਕਿ ਪ੍ਰੋਸੈਸ ਆਲਰੇਡੀ ਖੁੱਲ੍ਹਾ ਆ, ਇਹਨੂੰ ਹੋਰ ਸਰਲ ਬਣਾ ਦੇਣ। ਇਹੋ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਰਕਾਰਾਂ ਨੂੰ ਸਾਰਿਆਂ ਨੂੰ ਬੇਨਤੀ, ਤੇ ਜਿਨ੍ਹਾਂ ਨੇ ਉੱਦਮ ਉਪਰਾਲਾ ਵੀ ਅੱਜ ਕੀਤਾ, ਇਹਨਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ, ਆਉਂਦੀ ਵਾਰ ਨੂੰ ਫੇਰ ਕੁਛ ਇਹਨੂੰ ਚਾਰ ਚੰਨ ਲੱਗ ਜਾਣ, ਇਹੋ ਜਿਹਾ ਦਾ ਵਾਤਾਵਰਨ ਬਣ ਜਾਏ ਕਿ ਉਸ ਪਵਿੱਤਰ ਧਰਤੀ ਤੇ ਜਾ ਕੇ ਇਹ ਗੁਰਪੁਰਬ ਦੇ ਰੂਪ ਵਿੱਚ ਜੋਤੀ ਜੋਤ ਦਿਵਸ ਮਨਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਦਲਜੀਤ ਦੋਸਾਂਝ ਦੀ ਫਿਲਮ ਆ ਰਹੀ ਹੈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ, ਜਿਹਨਾਂ ਕਿ ਸੈਂਸਰ ਬੋਰਡ ਨੇ
ਇਹ ਅੱਜ ਮੇਰਾ ਖਿਆਲ ਆਪਾਂ ਜਿਸ ਕੰਮ ਲਈ ਆਏ ਹੋਈ ਆ, ਪਰ ਫੇਰ ਵੀ ਇਹਦੇ ਤੇ ਫੇਰ ਬੈਠ ਕੇ ਕਰਾਂਗੇ, ਕਿਉਂਕਿ ਜਿੱਲੇ ਵੀ ਕੋਈ ਸੱਚ ਬੋਲਦਾ ਆ, ਖਾਸ ਕਰਕੇ ਪੰਜਾਬ ਦੇ ਵਿੱਚ, ਤੇ ਉਹਦੇ ਤੇ ਕੋਈ ਨਾ ਕੋਈ ਕੱਟ ਲਾ ਹੀ ਦਿੰਦੇ। ਪਰ ਇਹ ਅੱਜ ਤਾਂ ਸਿਰਫ ਕੇਵਲ ਤੇ ਕੇਵਲ ਅਰਦਾਸ ਕਰਨੇ ਆਏ।
Bureau report, GKR TV.